ਪੰਜਾਬ ਦੇ ਪਿੰਡਾਂ 'ਚ ਸਿੱਖ ਲੱਭੋਗੇ ਤੇ ਸ਼ਾਇਦ ਇੱਕ ਵੀ ਨਾ ਲੱਭੇ। ਸੰਤ ਲਵੜਿਆਂ 'ਤੇ 10-10 ਮਿਲ ਜਾਣਗੇ। ਮੈਂ ਫਿਰ ਅਰਜ਼ ਕਰਾਂ 10,000 ਦੇ ਕਰੀਬ। ਮਨੁੱਖ ਬੈਠੇ ਹੋਣ ਮੰਦਰ, ਮਸਜਿਦ, ਗੁਰਦੁਆਰੇ 'ਚ ਇੱਕ ਜਗ੍ਹਾ ਸਵਾਲਦਾ ਹੈ। ਬਾਕੀ ਨਹੀਂ। ਕਦੇ ਹੀ ਨਹੀਂ ਆਉਂਦੇ। ਗਾਲਬਨ ਮੈਨੂੰ 48 ਸਾਲ ਕਥਾ ਕਰਦੇ ਹੋ ਗਏ ਨੇ। ਕਿਦਰੇ ਨੂੰ ਕਠੋਰ ਬਚਨ ਨਾ ਸਮਝ ਲੈਣਾ। ਮੈਂ ਆਪਣੇ ਅਨੁਭਵ ਦੇ ਆਧਾਰ ਤੇ ਕਹਿ ਰਿਹਾ ਹੋ ਸਕਦਾ ਹੈ ਮੇਰਾ ਅਨੁਭਵ ਗਲਤ ਹੋਵੇ ਐਸਾ ਮੇਰਾ ਦਾਵਾ ਵੀ ਨਹੀਂ ਕਿ ਮੇਰਾ ਅਨੁਭਵ ਠੀਕ ਹੋਵੇ ਪਰ ਜੋ ਮੈਂ ਆંકੜੇ ਪੇਸ਼ ਕਰ ਰਿਹਾ ਆ ਆਮ ਕੀ ਗਹਿਰਤ ਅਵੇ ਲੋਕਾਂ ਦੇ ਇਹ ਹੀ ਆંકੜੇ ਨੇ 10000 ਦੇ ਕਰੀਬ ਮਨੁੱਖ ਮੰਦਰ ਮਸਜਿਦ ਗੁਰਦੁਆਰੇ ਚਰਚ ਬੈਠੇ ਹੋਣ ਇੱਕ ਜਗ੍ਹਾ ਸੌਂਦਾ ਜਦੋਂ ਸਮਝ ਆਵੇ ਜੋ ਚਾਲੂ ਸੁਚੇਤ ਪਰਮਾਤਮਾ ਦੇ ਪ੍ਰਤੀ, ਧਰਮ ਦੇ ਪ੍ਰਤੀ ਜਾਗਿਆ। ਪਸ਼ੂ ਪਰਿਵਾਰ ਦੇ ਪ੍ਰਤੀ ਵੀ ਨਹੀਂ ਜਾਗਿਆ, ਉਹਨੂੰ ਪਰਿਵਾਰ ਦਾ ਵੀ ਨਹੀਂ ਪਤਾ। ਮਨੁੱਖ ਜਿਆਦਾ ਜਾਗਿਆ ਤੇ ਉਹਨੂੰ ਪਰਿਵਾਰ ਦਾ ਪਤਾ ਚੱਲ ਗਿਆ। ਧੀ ਭੈਣ ਦਾ ਪਤਾ ਚੱਲ ਗਿਆ। ਮਾਮੇ ਮਾਸੀਆਂ ਦਾ ਪਤਾ ਚੱਲ ਗਿਆ। ਦਾਦੀ ਨਾਨੀ ਦਾ ਪਤਾ ਚੱਲ ਗਿਆ, ਸੱਸ ਸਹੁਰੇ ਦਾ ਪਤਾ ਚੱਲ ਗਿਆ, ਪਸ਼ੂ ਨੂੰ ਇਹ ਵੀ ਨਹੀਂ ਪਤਾ। ਜਿਆਦਾ ਜਾਗਿਆ ਮੈਂ ਅਰਜ਼ ਕਰਾਂ ਕਿ 10000 ਦੇ ਕਰੀਬ ਕਿਧਰੇ ਲੋਕ ਹੀ ਬੈਠੇ ਹੋਣ ਇੱਕ ਨੂੰ ਪਰਮਾਤਮਾ ਦਾ ਵੀ ਬੋਧ ਹੈ ਮੇਰਾ ਪਰਿਵਾਰ ਦਾ ਨਹੀਂ ਪਰਮਾਤਮਾ ਨੂੰ ਵੀ ਪਤਾ ਚੱਲਦਾ ਮੇਰੇ ਸੋਨੇ ਚਾਂਦੀ ਦਾ ਨਹੀਂ ਪ੍ਰਭੂ ਨੂੰ ਵੀ ਪਤਾ ਚੱਲਦਾ ਜਿਹੜਾ ਧਨ ਦਾ ਨਹੀਂ ਧਰਮ ਦਾ ਵੀ ਗਿਆਨ ਰੱਖਿਆ ਜਾਦੂ ਦੇ ਸੁਚੇਤ ਹੋ ਕੇ ਸਮਝਾ ਧਿਆਨ ਨਾਲ ਸੁਣਨਾ 10000 ਜਗ੍ਹਾ ਤੋਂ ਬੈਠੇ ਹੋਣ ਉਹਨਾਂ ਇੱਕ ਸਾਧੂ ਆਉਂਦਾ ਜਿਹਦੀ ਸੁਰਤ ਚੱਲ ਪਈ ਹੈ ਜਾਗਿਰ ਤੇ ਕਈ ਮਿਲਦੇ ਨੇ ਪਰ ਚੱਲਦੇ ਨਹੀਂ ਸਮਝਦੇ ਆਲੀ ਸਮਝਦੇ ਆ ਇੱਕ ਸਾਧੂ ਆਉਂਦਾ ਜੋ ਚੱਲ ਪਿਆ ਹੈ ਉਹਦੀ ਸੁਰਤ ਚੱਲ ਪਈ ਹੈ ਉਹਦਾ ਧਿਆਨ ਚੱਲ ਪਿਆ ਔਰ ਇਹ ਜ਼ਮੀਨੀ ਰਸਤਾ ਨਹੀਂ ਪਹਾੜੀ ਰਸਤਾ ਹੈ ਤਿਲਕਾਉ ਘਟ ਘਾਟੀ ਰਾਮ ਕੀ ਪੈਂਚੜੇ ਉਹ ਕਵੀ ਮੁਖਤਸਰ ਵਿੱਚ ਲਿਖਦਾ ਹੈ 10000 ਰੁਪਏ ਕਰੀਬ ਕਿਦਰੇ ਸਾਧੂ ਬੈਠੇ ਹਵਨ। ਉਹ ਇੱਕ ਖਾਲਸਾ ਹੁੰਦਾ ਹੈ, ਇੱਕ ਸੰਤ ਹੁੰਦਾ ਹੈ, ਇੱਕ ਬ੍ਰਹਮ ਗਿਆਨੀ ਆਉਂਦਾ ਹੈ, ਬਾਕੀ ਨਹੀਂ। ਇਸੇ ਸਾਬ ਨੇ ਨਾਲ ਕੋਈ ਕਰੋਨਾ ਵਿੱਚ ਟਿਕਲਸਾ ਕੋਈ ਕਰੋਨਾ ਵਿੱਚ ਟਿਕਲਸਾ। ਕੋਟਣਵੇਂ ਨਾਨਕੋ ਨਾਰਾਇਣ ਜੈ ਚੇਤ ਜਣਾ ਖਣਾ ਖਾਲਸਾ ਨਹੀਂ ਆਏ। ਪਤਨਿ ਸ਼ਵਰ ਬਰਦਾਸ਼ਤ ਕਰੋਗੇ ਕਿਨੇ। ਜਣਾ ਖਣਾ ਸੰਭ ਨਹੀਂ। ਉਟਣਵੇਂ ਨਾਲੂ ਕੋ ਜਨਾਨ ਕੋ ਟਣਵੇਂ ਕਿਲੋ ਗੁਰਮੁਖ ਹੋਏ ਪਛਾਨਾ ਜੋ ਜੋ ਅੱਗੇ ਜਾਈਏ ਯਾਤਰਾ ਕਠਨੋਂ ਦੀ ਜਾਰੀਏ ਚੜਾਈ ਚੜਾਈ ਵਿਖਣੀ ਚਲੋ ਇਸ ਚੜਾਈ ਨੂੰ ਕਿਵੇਂ ਅਭੂਰ ਕਰੀਏ ਔਰ ਕਿਵੇਂ ਖਾਲਸਾ ਬਣੀਏ ਇਹ ਯੁਕਤੀ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਨੂੰ ਦੱਸਦੇ ਨੇ ਜਾਗਤ ਜੋਤ ਜਪੈ ਨਿਸ ਬਾਸਰ ਏਕ ਬਿਨਾ ਮਨ ਨੈਕ ਨਾਨੇ ਸ਼ਬਦ ਦੀਆਂ ਫੇਲੀਆਂ ਪੰਕਤੀਆਂ ਨੇ ਪੂਰਨ ਜੋਤ ਜਗੇ ਘਟਵੇ ਤਬ ਖਾਲਿਸ ਤਾਹਨ ਖਾਲਿਸ ਤਾਹਨ ਜਿਵੇਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮੇਰੇ ਕੋਲ ਬਲਾਸਾ ਕਰਾਣਗੇ ਬਾਕੀ ਦੀ ਵਿਚਾਰਾਂ ਦਾਸ ਕੱਲ ਸ਼ਾਮ ਨੂੰ ਆਪ ਜੀ ਦੇ ਸਾਹਮਣੇ ਰੱਖੇਗਾ ਆਪ ਇਤਨਾ ਆਪਣਾ ਮਨ ਬਣਾ ਕੇ ਰੱਖਣਾ ਕਿ ਵਿਚਾਰ ਹੈ ਸਭ ਕੁਝ ਚੱਲ ਰਿਹਾ ਹੈ ਯਾਤਰਾ दिल रव चले, चले तार का लख पलोए सूरज चंद तारे पहाड़ पृथ्वी पशु पक्षी सब चल रहे कि सबने संत होना है सबने खालसा होना है सबने परमात्मा है सबने ईश्वर होना है ईश्वर जो नल है ये सारे चंचल चलने चल रहे है, चल रहे चल रहे ਜੋ ਚੱਲ ਰਿਹਾ ਹੈ ਚੱਲ ਰਿਹਾ ਹੈ ਚੰਚਲ ਜੋ ਟਿਕਿਆ ਹੋਇਆ ਹੈ ਨਹਿ ਚਲ ਚੰਚਲ ਦੀ ਯਾਤਰਾ ਨਹਿ ਚਲ ਦੀ ਧਰਵ ਕਿਸੇ ਜਨਮ ਦੇ ਸੰਪੂਰਨ ਹੋਵੇ ਕਿਉਂਕਿ ਮਨੁੱਖਾ ਜਨਮ ਮਿਲਿਆ ਹੀ ਹੈ ਨਹਿ ਚਲਦੇ ਚਲੀਨ ਹੋਣ ਵਾਸਤੇ ਔਰ ਇਹ ਯਾਤਰਾ ਕਿਵੇਂ ਸੰਪੂਰਨ ਹੋਵੇ ਹਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮੈਨੂੰ ਸਮਰਥਾ ਦੇਣ ਆਪ ਅਸੀਸ ਬਖਸ਼ੋ ਗੁਰੂ ਨਾਨਕ ਦੇਵ ਜੀ ਮਹਾਰਾਜ ਸਮਰਥਾ ਦੇਣ ਕਿਸ ਪ੍ਰਕਰਨ ਨੂੰ ਮੇਰੇ ਕੋਲਾਂ ਦੇ ਅਨੁਭਵ ਦੇ ਮੁਤਾਬਕ ਗੁਰਮਤ ਆਸ਼ੇ ਦੇ ਬਤਾਲੋ ਪੜੇ ਸਾਹਮਣੇ ਲੜੀ ਵਾਲ ਹੋਰ ਸਗਾਂ ਬਾਕੀ ਵਿਚਾਰਾ ਕਲ ਸ਼ਾਮ ਨੂੰ ਦਿਨ ਦੇ ਸਮੇਂ ਲਈ ਪ੍ਰੋਗਰਾਮ ਰੱਖਿਆ ਗਿਆ ਰਸਤੋ ਯਾਰਾ ਉਹ ਦੇਵ ਸਤੂ ਗੁਰ ਨੇ ਕੋਈ ਰੁਚੀ ਵਧਾਈ ਕੋਈ ਗੌਰ ਪਰ ਕਰਨ ਸਵੇਰੇ ਪੜੇ ਸਾਹਮਣੇ ਕਰਮ ਕਰਾਂਗੇ ਉਹ ਇਸ ਸਮਾਪਤੀ ਸਾਰਿਆਂ ਦਾ ਹਾਰਦਿਕ ਤੌਰ ਤੇ ਬਤਾਲ ਥੱਕਿਆ ਹੋਇਆ ਮੈਂ ਬਹੁਤ ਸੀ ਪਹਿ ਰਾਤਾਂ ਦਾ ਬਨਿੰਦਰਾ ਸੀ 110 ਮੈਂ ਹਾਜ਼ਰੀ ਪਰ ਸਕਾਂਗਾ ਕਿ ਨਹੀਂ और थोड़ी, ने, थोड़ी ने मेरा मन बनाया कितनी सेवा प्रवान कर लेनी कबूल कर लेनी भूल चुकनी क्षमा पते प्रवान करनी गुरु जी का खालसा डालना सुनना देखो लोका।